ਬਬਲੀ, ਰੋਟੀ ਤਾਂ ਤੂੰ ਖਾ ਲਈ ਸੀਗੀ। ਮੈਂ ਹੁਣ ਲਾਈਟ ਬੰਦ ਕਰਨ ਲੱਗਿਆ ਸੀ, ਤੈਨੂੰ ਦੇਖਿਆ ਫੇਰ ਤੂੰ ਇਹ ਕੌਲੀ 'ਚ ਕੀ ਪਾਈ ਬੈਠੀ ਆ?
ਲੈ, ਮੈਂ?
ਹਾਂ।
ਘਿਓ ਸ਼ੱਕਰ।
ਘਿਓ ਸ਼ੱਕਰ।
ਬਹੁਤ
ਰੋਟੀ ਤੋਂ ਬਾਅਦ ਖਾਈ ਦੀ ਇਹ?
ਹਾਂ, ਤੇ ਮੈਂ ਉਹ ਖਾਧੀ ਸੀ, ਮੇਰਾ ਦਿਲ ਕੀਤਾ ਤੇ ਮੈਂ ਪਾਏ ਦੋ ਤਿੰਨ ਚਮਚ ਘਿਓ ਦੇ ਨਾਲ ਸ਼ੱਕਰ।
ਘਿਓ ਨਾਲ ਨਾ ਪੇਟ ਵੱਧ ਜਾਂਦਾ। ਤੂੰ ਉਂਝ ਕਹਿੰਦੀ ਮੈਂ ਪਤਲੀ ਹੋਣਾ, ਪਤਲੀ ਹੋਣਾ, ਘਿਓ ਨਾਲ ਪੇਟ ਵੱਧ ਜਾਂਦਾ ਜ਼ਿਆਦਾ। ਨਾਲੇ ਸ਼ੱਕਰ ਵੀ ਮਿੱਠਾ ਹੁੰਦਾ ਜ਼ਿਆਦਾ, ਮਿੱਠਾ ਵੀ ਨਹੀਂ ਖਾਣਾ ਚਾਹੀਦਾ।
ਗੋਲਡੀ, ਇਹ ਸਾਡੀਆਂ ਨਾ ਅਸਲੀ ਖੁਰਾਕਾਂ ਵਾ। ਘਿਓ ਸ਼ੱਕਰ ਹੋ ਗਿਆ, ਫਰੂਟ ਹੋ ਗਿਆ, ਜਾਂ ਲੱਸੀ ਹੋ ਗਈ, ਦਹੀਂ ਹੋ ਗਈ। ਇਹ ਨੇ ਮੇਰਾ ਕੰਟਰੋਲ ਨਹੀਂ ਹੁੰਦਾ ਇਹਨਾਂ ਚੀਜ਼ਾਂ ਤੇ, ਠੀਕ ਆ ਨਾ? ਸਵੇਰੇ ਦਹੀਂ ਵੀ ਖਾਣੀ ਖਾਣੀ। ਤੇ ਮੈਨੂੰ ਐਸ ਵੇਲੇ ਹੁੰਦਾ ਭਾਵੇਂ ਦੋ ਕੁ ਚਮਚ ਹੀ ਮਿਲ ਜਾਏ ਘਿਓ ਸ਼ੱਕਰ ਦੇ, ਉਹ ਜ਼ਰੂਰ ਮਿਲ ਜਾਣ। ਤੁਸੀਂ ਖਾਣੀ ਹੈ, ਖਾ ਲਓ।
ਮੈਂ ਤਾਂ ਨਹੀਂ ਖਾਂਦਾ, ਮੇਰਾ ਸਿਰ ਦੁਖ ਰਿਹਾ ਵਾ।
ਟੇਸਟੀ ਪਤਾ ਕਿੰਨੀ ਆ? ਬੀਪੀ ਬੂਪੀ ਸਹੀ ਹੋ ਜਾਂਦਾ ਸਾਰਾ ਹੀ।
ਬੀਪੀ ਬੂਪੀ ਨਹੀਂ, ਮੇਰਾ ਸਿਰ ਦੁਖਦਾ ਆ, ਉਹ ਵੀ ਤੇਰੇ ਨਾਲ ਰਹਿ ਰਹਿ ਕੇ, ਤੈਨੂੰ ਦੇਖ ਦੇਖ ਕੇ ਦੁਖਦਾ।
ਥੋੜੀ ਜਿਹੀ ਆਹ ਖਾ ਲਓ, ਠੀਕ ਹੋ ਜਾਣਾ।
ਦੇਖ ਕਿੱਦਾਂ ਖਾਣ ਲੱਗੀ ਹੋਈ ਸ਼ੱਕਰ, ਜਿੱਦਾਂ ਜਵਾਕ ਨਹੀਂ ਖਾਂਦੇ ਨਿੱਕੇ ਨਿੱਕੇ ਜਿਹੇ ਵੀ ਮੈਨੂੰ ਘਿਓ ਸ਼ੱਕਰ ਦੇ ਦਿਓ।
ਵੀਡੀਓ ਬਣਾਉਣ ਲੱਗ ਗਏ।
ਮੈਨੂੰ ਯਾਦ ਆ, ਮੈਂ ਛੋਟਾ ਹੁੰਦਾ ਸੀ, ਜਿਵੇਂ ਘਰੇ ਕੋਈ ਚੀਜ਼ ਨਹੀਂ ਬਣਨੀ, ਮੈਂ ਮੰਮੀ ਨੂੰ ਕਹਿਣਾ, "ਮੰਮੀ, ਘਿਓ ਸ਼ੱਕਰ ਦੇ ਦਿਓ।"
ਤੇ ਹੁਣ ਕਿਉਂ ਨਹੀਂ ਖਾਂਦੇ?
ਹੁਣ ਮੇਰੀ ਵਿਚਾਰੀ ਮਾਂ ਹੀ ਨਹੀਂ ਰਹੀ, ਘਿਓ ਸ਼ੱਕਰ ਦੇ
ਤੇ ਮੈਂ ਤਾਂ ਦੇ ਰਹੀ ਹਾਂ ਨਾ ਘਿਓ ਸ਼ੱਕਰ।
ਸਵਾਦ ਨਹੀਂ ਨਾ ਹੁੰਦਾ ਇੱਕ ਮਾਂ ਦੇ ਹੱਥ ਦਾ ਜਿਹੜਾ ਚੀਜ਼ ਬਣੀ ਹੁੰਦੀ ਹੈ।
ਨਹੀਂ, ਹੁਣ ਉਹਦੇ ਚ ਸਵਾਦ ਵਾਲੀ ਕਿਹੜੀ ਗੱਲ? ਸ਼ੱਕਰ ਵੀ ਉਹੀ, ਘਿਓ ਵੀ ਉਹੀ ਹੈ। ਘਿਓ 'ਚ ਸ਼ੱਕਰ ਪਾ ਦੇਣੀ ਆ।
ਹੱਥਾਂ ਦਾ ਫਰਕ।
ਉਹਨਾਂ ਦੀਆਂ ਵੀ ਪੰਜ ਉਂਗਲਾਂ ਸੀ, ਮੇਰੀਆਂ ਵੀ ਪੰਜ ਉਂਗਲਾਂ।
ਤੇ ਉਹਦੇ ਚ ਮਾਂ ਦੀ ਮਮਤਾ ਸੀ।
ਚੰਗਾ ਠੀਕ ਆ, ਸਾਡੇ ਚੋਂ ਮਮਤਾ ਨਹੀਂ ਆਉਣੀ। ਚਲੋ।
ਖਾ ਲਈ? ਟੇਸਟੀ ਹੈ?
ਬਹੁਤ, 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 ਬਹੁਤ। ਠੀਕ ਹੈ।
ਚੱਲ ਠੀਕ ਆ, ਖਾਈ ਚੱਲ।